ਲੋਕ ਸਭਾ ਚੋਣਾਂ 2024 ਦੇ 7 ਪੜਾਅ ਪੂਰੇ ਹੋ ਗਏ ਨੇ। ਸੱਤਵੇਂ ਅਤੇ ਆਖਰੀ ਗੇੜ ਤਹਿਤ ਕੱਲ ਪੰਜਾਬ ਸਮੇਤ 7 ਸੂਬਿਆਂ ਅਤੇ ਇੱਕ ਕੇਂਦਰ ਸ਼ਾਸਤ ਪ੍ਰਦੇਸ਼ ਦੀਆਂ 57 ਸੀਟਾਂ ਤੇ ਵੋਟਾਂ ਪਾਈਆਂ ਗਈਆਂ। ਚੋਣ ਪ੍ਰਕਿਰਿਆ ਦੇ ਮੁਕੰਮਲ ਹੋਣ ਨਾਲ ਕੁੱਲ 8360 ਉਮੀਦਵਾਰਾਂ ਦੀ ਸਿਆਸੀ ਕਿਸਮਤ VOTING ਮਸ਼ੀਨਾਂ 'ਚ ਬੰਦ ਹੋ ਗਈ ਏ। 19 ਅਪ੍ਰੈਲ ਤੋਂ ਸ਼ੁਰੂ ਹੋਈ ਦੁਨੀਆ ਦੀ ਸਭ ਤੋਂ ਲੰਬੀ ਮੈਰਾਥਨ ਮਤਦਾਨ ਪ੍ਰਕਿਰਿਆ ਦੇ ਆਖਰੀ ਗੇੜ ਤਹਿਤ 62.36% VOTING ਦਰਜ ਹੋਈ। ਪੱਛਮ ਬੰਗਾਲ ਵਿੱਚ ਆਖਰੀ ਗੇੜ ਤਹਿਤ ਸਭ ਤੋਂ ਵੱਧ 69.89% ਅਤੇ ਬਿਹਾਰ ਵਿੱਚ ਸਭ ਤੋਂ ਘੱਟ 49.12% VOTING ਹੋਈ। ਸੱਤਵੇਂ ਗੇੜ ਲਈ ਚੋਣ ਕਮਿਸ਼ਨ ਵੱਲੋਂ ਜਾਰੀ VOTING ਅੰਕੜਿਆਂ ਅਨੁਸਾਰ ਪੰਜਾਬ ਵਿੱਚ 55.58, ਹਿਮਾਚਲ 'ਚ 66.91, ਝਾਰਖੰਡ 'ਚ 68.16, ਓਡੀਸ਼ਾ 'ਚ 62.55 ਅਤੇ ਉੱਤਰ ਪ੍ਰਦੇਸ਼ 'ਚ 55.53% VOTING ਦਰਜ ਹੋਈ। ਇਸ ਦੇ ਨਾਲ ਹੀ ਓਡੀਸ਼ਾ ਵਿਧਾਨ ਸਭਾ ਦੀਆਂ ਬਾਕੀ ਰਹਿੰਦੀਆਂ 42 ਸੀਟਾਂ ਲਈ 62.66% VOTING ਹੋਈ। ਪਹਿਲੇ ਗੇੜ ਦੀਆਂ 102 ਸੀਟਾਂ ਲਈ 66.14, ਦੂਜੇ ਗੇੜ ਲਈ 88 ਸੀਟਾਂ ਲਈ 66.71, ਤੀਜੇ ਗੇੜ ਦੀਆਂ 93 ਸੀਟਾਂ ਲਈ 65.68, ਚੌਥੇ ਗੇੜ ਦੀਆਂ 96 ਸੀਟਾਂ ਲਈ 69.58, ਪੰਜਵੇਂ ਗੇੜ ਲਈ 49 ਸੀਟਾਂ ਲਈ 62.20 ਅਤੇ ਛੇਵੇਂ ਗੇੜ ਦੀਆਂ 57 ਸੀਟਾਂ ਤੇ 63.37% VOTING ਦਰਜ ਹੋਈ। ਇਹਨਾਂ ਚੋਣਾਂ ਦੇ ਨਾਲ-ਨਾਲ ਹਿਮਾਚਲ ਵਿਧਾਨ ਸਭਾ ਦੀਆਂ 6 ਸੀਟਾਂ ਲਈ ਵੀ ਜ਼ਿਮਨੀ ਚੋਣ ਮੁਕੰਮਲ ਹੋਈ, ਜਿਸ ਤਹਿਤ ਧਰਮਸ਼ਾਲਾ 'ਚ 66.27, ਬਾਰਾਸਰ 'ਚ 50%, ਲਾਹੌਲ ਸਪੀਤੀ 'ਚ 73.72, ਗਗਰੇਟ 'ਚ 68.28, ਸੁਜਾਨਪੁਰ 'ਚ 63 ਅਤੇ ਕੁੱਟ ਲਹਿਰ ਸੀਟ ਤੇ 71.40% VOTING ਹੋਈ। ਹਿਮਾਚਲ ਜ਼ਿਮਨੀ ਚੋਣਾਂ ਦੇ ਨਤੀਜੇ ਅੱਜ ਐਲਾਨੇ ਜਾਣਗੇ, ਜਿਸ ਦੇ ਲਈ ਵੋਟਾਂ ਦੀ ਗਿਣਤੀ ਦਾ ਕੰਮ ਕਰੜੇ ਸੁਰੱਖਿਆ ਪ੍ਰਬੰਧਾਂ ਹੇਠ ਲਗਭਗ ਇਸੇ ਵੇਲੇ ਸ਼ੁਰੂ ਹੋ ਗਿਆ ਏ। ਦੂਜੇ ਪਾਸੇ 7 ਗੇੜ ਤਹਿਤ ਖਤਮ ਹੋਈਆਂ ਲੋਕ ਸਭਾ ਚੋਣਾਂ ਦੇ ਨਤੀਜੇ 4 ਜੂਨ ਨੂੰ ਐਲਾਨੇ ਜਾਣਗੇ। ਸਿੱਕਿਮ ਅਤੇ ਅਰੁਣਾਚਲ ਪ੍ਰਦੇਸ਼ ਵਿਧਾਨ ਸਭਾ ਦੇ ਚੋਣ ਨਤੀਜੇ ਅੱਜ ਐਲਾਨੇ ਜਾਣਗੇ। ਦੋਹਾਂ ਸੂਬਿਆਂ ਦੇ ਮੁੱਢਲੇ ਰੁਝਾਨ ਮਿਲਣੇ ਸ਼ੁਰੂ ਹੋ ਗਏ ਨੇ। ਅਰੁਣਾਚਲ ਪ੍ਰਦੇਸ਼ 'ਚ ਮਿਲ ਰਹੇ ਰੁਝਾਨਾਂ ਮੁਤਾਬਕ 60 ਸੀਟਾਂ 'ਚੋਂ ਬਹੁਮਤ ਲਈ 31 ਸੀਟਾਂ ਦੀ ਲੋੜ ਏ ਅਤੇ ਭਾਰਤੀ ਜਨਤਾ ਪਾਰਟੀ 33 ਸੀਟਾਂ ਤੇ ਅੱਗੇ ਚੱਲ ਰਹੀ ਏ। ਇੱਥੇ NPEP ਨੇ 2 ਅਤੇ ਹੋਰਨਾਂ ਨੇ ਇੱਕ ਸੀਟ ਤੇ ਅਗੇਤ ਬਣਾਈ ਹੋਈ ਏ। ਦੂਜੇ ਪਾਸੇ ਸਿੱਕਿਮ ਵਿਧਾਨ ਸਭਾ ਲਈ ਸਾਰੀਆਂ 32 ਸੀਟਾਂ ਦੇ ਰੁਝਾਨ ਮਿਲ ਰਹੇ ਨੇ। ਮੁੱਖ ਮੰਤਰੀ ਪ੍ਰੇਮ ਸਿੰਘ ਤਮਾਂਗ ਦੀ ਅਗਵਾਈ ਵਿੱਚ ਸਿੱਕਿਮ ਕ੍ਰਾਂਤੀਕਾਰੀ ਮੋਰਚਾ ਯਾਨੀ SKM 27 ਸੀਟਾਂ ਤੇ ਅੱਗੇ ਚੱਲ ਰਿਹਾ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੋਣ ਕਮਿਸ਼ਨ ਦੇ ਸਵੀਪ ਉਪਰਾਲਿਆਂ ਦੀ ਸ਼ਲਾਘਾ ਕਰਦਿਆਂ ਕਿਹਾ ਏ ਕਿ ਇਸ ਤਹਿਤ ECI ਨੇ ਨਿਰਵਿਘਨ ਅਤੇ ਨਿਰਪੱਖ ਚੋਣ ਪ੍ਰਕਿਰਿਆ ਨੂੰ ਯਕੀਨੀ ਬਣਾਉਣ ਲਈ ਬਹੁਤ ਸਾਰੇ ਉਪਰਾਲੇ ਕੀਤੇ ਨੇ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਪ੍ਰਧਾਨ ਮੰਤਰੀ ਨੇ ਲਿਖਿਆ ਕਿ ਚੋਣ ਕਮਿਸ਼ਨ ਦੀ ਲਗਨ ਅਤੇ ਸੁਚੱਜੀ ਵਿਉਂਤਬੰਦੀ ਨਾਲ ਤਿਆਰ ਯੋਜਨਾ ਨੇ ਦੇਸ਼ ਦੇ ਲੋਕਤੰਤਰ ਦੀ ਅਖੰਡਤਾ ਨੂੰ ਕਾਇਮ ਰੱਖਣ 'ਚ ਅਹਿਮ ਭੂਮਿਕਾ ਨਿਭਾਈ ਏ।
ਇਸ ਉਪਰਾਲੇ ਨਾਲ ਦੇਸ਼ ਭਰ ਦੇ ਨਾਗਰਿਕਾਂ ਨੂੰ ਵਿਸ਼ਵਾਸ ਅਤੇ ਸੁਰੱਖਿਆ ਨਾਲ ਵੋਟ ਪਾਉਣ ਦੀ ਇਜਾਜ਼ਤ ਦਿੱਤੀ ਗਈ ਏ। ਉਹਨਾਂ ਪੋਸਟ ਵਿੱਚ ਲਿਖਿਆ ਕਿ ਸਾਡੀ ਚੋਣ ਪ੍ਰਕਿਰਿਆ ਅਜਿਹੀ ਏ ਜਿਸ ਤੋਂ ਲੋਕਤੰਤਰੀ ਕਦਰਾਂ ਕੀਮਤਾਂ 'ਚ ਵਿਸ਼ਵਾਸ ਰੱਖਣ ਵਾਲਾ ਵਿਅਕਤੀ ਪ੍ਰੇਰਣਾ ਲੈਂਦਾ ਏ।